ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ ਤਾਂ ਆਲਮ ਇਹ ਹੈ ਕਿ ਰਾਤ ਵੇਲੇ ਸੜਕਾਂ ਤੇ ਪੁਲਿਸ ਵੀ ਮਹਿਫੂਜ਼ ਨਹੀਂ ਹੈ। ਤਾਂ ਬੀਤੀ ਰਾਤ ਘਟਨਾ ਅੰਮ੍ਰਿਤਸਰ ਦੇ ਵੇਰਕੇ ਦੇ ਮੁੱਦਲ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਝਗੜਾ ਛਡਾਣ ਗਈ ਮਹਿਲਾ ਇੰਸਪੈਕਟਰ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਉਹਦੇ ਤੇ ਬਰਬਰਤਾ ਨਾਲ ਜਦੋਂ ਹਮਲਾ ਕੀਤਾ ਜਾਂਦਾ ਹੈ ਤਾਂ ਉਸ ਦਾ ਕੰਨ ਵੱਢਿਆ ਗਿਆ ਹੈ ਤੇ ਇਸ ਤੋਂ ਇਲਾਵਾ ਉਹਦੇ ਸਿਰ ਦੇ ਉੱਤੇ ਵੀ ਸੱਟਾਂ ਮਾਰੀਆਂ ਜਾਂਦੀਆਂ ਨੇ। ਤੇ ਘਟਨਾ ਅੰਮ੍ਰਿਤਸਰ ਦੇ ਮੁੱਦਲ ਇਲਾਕੇ ਦੀਆਂ ਨੇ। ਅਸੀਂ ਇਸ ਵੇਲੇ ਉੱਥੇ ਮੌਜੂਦ ਹਾਂ ਔਰ ਖਾਸ ਤੌਰ ਤੇ ਜਿਹੜੇ ਹਮਲਾਵਰ ਸੀ, ਉਹਨਾਂ ਨੂੰ ਪਤਾ ਸੀ ਕਿ ਇੱਕ ਮਹਿਲਾ ਇੰਸਪੈਕਟਰ ਹੈ ਔਰ ਇਸ ਨੂੰ ਜਿਹੜਾ ਹੈ ਹੁਣ ਸਬਕ ਸਿਖਾਉਣਾ ਹੈ। ਤਾਂ ਇਸ ਵੇਲੇ ਇਸ ਜਗ੍ਹਾ ਤੇ ਖੜੇ ਹਾਂ ਜਿੱਥੇ ਕਿ ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ ਇੱਕ ਸ਼ਰਾਬ ਦਾ ਠੇਕਾ ਸੀ ਤੇ ਇੱਥੇ ਕੁਝ ਨੌਜਵਾਨਾਂ ਵੱਲੋਂ ਹੜਦੰਗ ਮਚਾਇਆ ਜਾਂਦਾ ਹੈ, ਉਹ ਹੁੱਲੜਬਾਜ਼ੀ ਕਰਦੇ ਨੇ ਤੇ ਜਦੋਂ ਹੁੱਲੜਬਾਜ਼ੀ ਕਰਦੇ ਨੇ ਤੇ ਜਦੋਂ ਮਹਿਲਾ Police Inspector ਉੱਥੇ ਮੌਕੇ ਤੇ ਪਹੁੰਚਦੀ ਹੈ ਤਾਂ ਉੱਥੇ ਵੇਖਦੀ ਹੈ ਕਿ ਲੋਕ ਇੱਥੇ ਹੁੱਲੜਬਾਜ਼ੀ ਕਰ ਰਹੇ ਨੇ। ਤਾਂ ਇਸ ਜਿਹੜਾ ਹੈ ਇੱਕ ਠੇਕਾ, ਜਿਸ ਨੂੰ ਅਹਾਤਾ ਵੀ ਕਹਿੰਦੇ ਆਪਾਂ, ਉੱਥੇ ਜਿਹੜਾ ਹੈ ਨੌਜਵਾਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਖੜੇ ਹੋ ਕੇ ਇੱਥੇ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਤਾਂ ਮਹਿਲਾ Police Inspector ਆਪਣੇ ਗਨਮੈਨ ਦੇ ਨਾਲ ਪਹੁੰਚਦੀ ਹੈ ਔਰ ਖਾਸ ਕਰਕੇ ਉਹਨਾਂ ਨੂੰ ਰੋਕਿਆ ਜਾਂਦਾ ਹੈ ਕਿ ਇੱਦਾਂ ਦਾ ਕੰਮ ਨਾ ਕਰਨ। ਲੇਕਿਨ ਉਸੇ ਵੇਲੇ ਜਿਹੜੇ ਉਹ ਕੁਝ ਜਿਹੜੇ ਨੌਜਵਾਨ ਸੀ ਉਹ ਉਤਰਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ Police Inspector ਹੋ? ਕਹਿੰਦੇ ਹਾਂਜੀ। ਤਾਂ ਉਸ ਤੋਂ ਬਾਅਦ ਕਹਿੰਦੇ ਹੁਣ ਅਸੀਂ ਪੁਲਿਸ ਨੂੰ ਸਬਕ ਸਿਖਾਉਂਦੇ ਹਾਂ ਕਿ ਅਸੀਂ ਕੀ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ ਤਾਬੜਤੋੜ ਜਿਹੜਾ ਹੈ ਹਮਲਾ ਮਹਿਲਾ Police Inspector ਦੇ ਉੱਤੇ ਕੀਤਾ ਜਾਂਦਾ ਹੈ, ਕਿਉਂਕਿ ਮਹਿਲਾ Police Inspector ਵੱਲੋਂ ਉਹਨਾਂ ਨੂੰ ਲਲਕਾਰੇ ਮਾਰਨ ਤੋਂ ਰੋਕਿਆ ਜਾ ਰਿਹਾ ਸੀ। ਤਾਂ ਉਸ ਦੇ ਵਿੱਚ ਜਿਹੜਾ ਹੈ ਜਦੋਂ ਲੋਕ ਇੱਥੇ ਪਹੁੰਚਦੇ ਨੇ ਤਾਂ ਕਿਸੇ ਨੇ ਤਿੰਨ ਚਾਰ ਲੜਕੇ ਜਿਹੜੇ ਨੇ ਅਹਾਤੇ ਤੋਂ ਅੰਦਰ ਆਉਂਦੇ ਨੇ ਤੇ ਅਚਾਨਕ ਇਹਦੇ ਤੇ ਹਮਲਾ ਕਰ ਦਿੰਦੇ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਰਾਹੀਂ, ਤਾਂ ਕੁਝ ਲੋਕ ਇੱਥੇ ਮੌਜੂਦ ਨੇ। ਭਾਜੀ, ਕੀ ਹੋਇਆ ਰਾਤੀ?
ਮੈਨੂੰ ਸਵੇਰੇ ਲੱਗਾ ਪਤਾ, ਰਾਤੀ ਇੱਥੇ ਮੈਡਮ ਅਮਨਜੋਤ ਅੱਗੋਂ ਨੂੰ ਸੱਟਾਂ ਲੱਗੀਆਂ। ਇੱਥੇ ਸ਼ਰਾਬ ਪੀ ਕੇ ਝਗੜਾ ਕਰਨ ਸੀ ਕਿਤੇ, ਮੈਡਮ ਨਾਕੇ ਤੇ ਆਪਣੇ ਗਸ਼ਤ ਕਰਨ ਵਾਸਤੇ ਆਈ ਆ ਤੇ ਮੈਡਮ ਨੇ ਵਰਦੀ ਨਹੀਂ ਪਾਈ, ਸਿਵਲ ਵਿਚਾਰੀ, ਉਹਨੂੰ ਬਹੁਤ ਸੱਟਾਂ ਲੱਗੀਆਂ ਰਾਤੀ। ਨਾਲ ਜਿਹੜਾ ਮੁੰਡਾ ਵਾ ਉਹਨਾਂ ਨਾਲ, ਉਹਨੂੰ ਅਮਰਵੀਰ ਨੂੰ ਸੱਟਾਂ ਕਾਫੀ ਲੱਗੀਆਂ, ਬਹੁਤ ਮਾੜਾ।
ਅਮਰ ਨੂੰ ਵੀ ਸੱਟਾਂ ਲੱਗੀਆਂ?
ਅਮਰ ਨੂੰ ਸੱਟਾਂ ਲੱਗੀਆਂ ਬਹੁਤ।
ਹਾਂਜੀ, ਉਹਦੇ ਗਨਮੈਨ।
ਬੜੀ ਵਧੀਆ ਐਸਐਚਓ ਮੈਡਮ ਸੀ। ਇਹਨੇ ਇਲਾਕੇ ਦੇ ਵਿੱਚ ਬਹੁਤ ਦਹਿਸ਼ਤ ਪਾਈ ਸੀ, ਬਹੁਤ ਨਸ਼ਿਆਂ ਦੇ ਖਿਲਾਫ ਸੀ ਮੈਡਮ ਤੇ ਬਹੁਤ ਮਾੜਾ।
ਪਰ ਇਹ ਘਟਨਾ ਨੂੰ ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਹੋਇਆ ਰਾਤ?
ਬਹੁਤ ਮਾੜੀ ਘਟਨਾ ਜੀ ਇਹ ਤੇ ਇਹਦੀ ਅੱਜ ਅਫਸਰਾਂ ਉੱਤੇ ਹਮਲਾ ਹੋਣ ਡਿਆ ਪਿਆ ਤੇ ਫਿਰ ਬਾਕੀ ਪਬਲਿਕ ਦਾ ਕੀ ਹੋਊਗਾ? ਜਿਹਨਾਂ ਕੀਤਾ ਉਹਨਾਂ ਨੂੰ ਸਖਤ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ। ਹਾਂਜੀ।
ਤੇ ਇੱਥੇ ਰਾਤੀ ਲਲਕਾਰੇ ਮਾਰ ਰਹੇ ਸੀ ਨੌਜਵਾਨ?
ਲਲਕਾਰੇ ਮਾਰਦੇ ਮਾਰਾ ਦਾਤਰ ਕਿਰਪਾਨਾਂ ਉਹਨਾਂ ਫੜੀਆਂ ਸੀ, ਲਲਕਾਰੇ ਮਾਰਦੇ ਮੈਡਮ ਦੇ ਖਾਲੀ ਹੱਥੀਂ ਨਾਲ ਦੂਸਰੇ ਦੋ ਜਣੇ ਸੀ ਆਏ ਜਦੋਂ ਇਹਨਾਂ ਨੂੰ ਪਤਾ ਸਾਡਾ ਗਾੜੀ ਵੀ ਆਹ ਕੁਛ ਹੋਣ ਡਿਆ। ਬਹੁਤ ਮਾੜਾ ਕੰਮ ਹੋਇਆ, ਬਹੁਤ ਉਹਨੇ ਲਲਕਾਰੇ ਮਾਰਦੇ ਸੀ, ਉਹ ਸ਼ਰੇਆਮ ਹੀ ਆਪਾਂ ਗੁੰਡਾਗਰਦੀ ਕਰਨ ਡੇ ਸੀ ਉਹਦੇ। ਹਾਂਜੀ।
ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਤੁਸੀਂ Police Inspector ਹੋ, ਤੁਹਾਨੂੰ ਸਬਕ ਸਿਖਾਉਂਦੇ ਹਾਂ ਆਪਾਂ?
ਬਿਲਕੁਲ ਉਹਨਾਂ ਕਿਹਾ ਜੀ, ਬਿਲਕੁਲ ਕਿਹਾ ਉਹਨਾਂ ਨੇ। ਇਹ ਗੱਲ ਕੀਤੀ ਵੀ ਤੁਹਾਨੂੰ ਅੱਜ ਵੇਖ ਰਹੇ ਹਾਂ, ਕਾਬੂ ਆ ਗਏ ਆ। ਮੈਡਮ ਤੇ ਮੈਨੂੰ ਪਤਾ ਲੱਗਾ ਬਹੁਤ ਜਾਣਾ, ਪਤਾ ਲੈਣ ਜਾਣਾ ਮੈਂ। ਮੈਂ ਪਿੰਡ ਮੂਧਾ ਲੰਬੜਦਾਰ ਹਾਂ, ਸਿਮਰਨ ਸਿੰਘ ਨਾਮ ਮੇਰਾ। ਬਹੁਤ ਸੱਟਾਂ ਲੱਗੀਆਂ ਜੀ ਉਹਨਾਂ ਨੇ, ਬਹੁਤ ਮਾੜਾ ਕੰਮ ਕੀਤਾ। ਸਾਡੀ ਛੋਟੀ ਭੈਣ ਆ, ਬਹੁਤ ਮਾੜਾ ਕੰਮ ਕੀਤਾ।
ਮਾੜਾ ਕੰਮ ਹੈ। ਤੇ ਮੁੰਡੇ ਇੱਥੋਂ ਦੇ ਨੇ ਭਾਜੀ?
ਮੁੰਡੇ ਲੱਗਾ ਪਤਾ ਵੀ ਆ ਲਾਗੇ ਲੁੱਦੜ ਪਿੰਡ ਆ, ਕੋਈ ਚੱਠੂਵਾਲ ਦੇ ਮੁੰਡੇ ਆ, ਪਤਾ ਲੱਗਾ ਮੈਨੂੰ ਵੀ ਉੱਥੋਂ ਦੇ ਮੁੰਡੇ ਆ, ਬਹੁਤ ਮਾੜਾ ਕਰਮ ਹੋਇਆ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇੱਕ ਵਾਰ ਫਿਰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਤੇ ਪਿੰਡ ਦੇ ਲੋਕਾਂ ਨੇ ਵੀ ਦੱਸਿਆ ਕਿ ਮਹਿਲਾ ਜਿਹੜੀ ਹੈ ਬਹੁਤ ਵੱਡੇ ਪੱਧਰ ਦੇ ਉੱਤੇ Police Inspector ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਸੀ। ਤਾਂ ਇਸ ਜਗ੍ਹਾ ਦੇ ਉੱਤੇ ਰਾਤ ਨੂੰ ਜਦੋਂ ਇੰਸਪੈਕਟਰ ਪਹੁੰਚਦੀ ਹੈ ਤਾਂ ਕਿਉਂਕਿ ਇੱਥੇ ਲੋਕ ਲਲਕਾਰੇ ਮਾਰ ਰਹੇ ਸੀ, ਤਾਂ ਉਸ ਵੇਲੇ ਉਸ ਮਹਿਲਾ ਇੰਸਪੈਕਟਰ ਵੱਲੋਂ ਰੋਕਿਆ ਜਾਂਦਾ ਹੈ। ਰੋਕਿਆ ਇਸ ਕਰਕੇ ਜਾਂਦਾ ਹੈ ਕਿ ਤੁਸੀਂ ਇੱਥੇ ਲਲਕਾਰੇ ਨਾ ਮਾਰੋ ਤੇ ਮੈਂ ਤੁਹਾਡੇ ਤੇ ਕਾਰਵਾਈ ਕਰਾਂਗੀ। ਲੇਕਿਨ ਜਿਸ ਵੇਲੇ ਉਸ ਵੱਲੋਂ ਇਹ ਸ਼ਬਦ ਵਰਤੇ ਜਾਂਦੇ ਨੇ, ਉਹ ਕਹਿੰਦੇ ਨੇ ਜਿਹੜੇ ਦੋਸ਼ੀ ਸੀ, ਜਿਹੜੇ ਮੁੰਡੇ ਲਲਕਾਰੇ ਮਾਰ ਰਹੇ ਸੀ, ਕਿ ਤੁਸੀਂ Police Inspector ਹੋ, ਸਾਨੂੰ ਪਤਾ, ਪਰ ਹੁਣ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕੀ ਕਰ ਸਕਦੇ ਹਾਂ। ਤਾਂ Police Inspector ਜਦੋਂ ਆਪਣੇ ਗਨਮੈਨ ਦੇ ਨਾਲ ਮੌਜੂਦ ਸੀ ਤਾਂ ਗਨਮੈਨ ਦੇ ਉੱਤੇ ਵੀ ਹਮਲਾ ਕਰ ਦਿੱਤਾ ਗਿਆ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਪੁਲਿਸ ਤੋਂ ਡਰਦੇ ਨਹੀਂ ਹੈ। ਤਾਂ ਇਹਦਾ ਇੱਕ ਜਿੰਦਾ ਜਾਗਦੀ ਮਿਸਾਲ ਇੱਥੇ ਨਜ਼ਰ ਆ ਰਹੀ ਕਿ ਕਿਸ ਤਰੀਕੇ ਨਾਲ ਇੱਥੇ ਹਮਲਾ ਕੀਤਾ ਗਿਆ ਔਰ ਸ਼ਰੇਆਮ ਜਿਹੜਾ ਹੈ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ ਔਰ ਮਹਿਲਾ ਇੰਸਪੈਕਟਰ ਨੂੰ ਜਿਹੜਾ ਫੱਟੜ ਕੀਤਾ ਗਿਆ, ਜਿਸ ਦੀ ਜ਼ਿੰਦਗੀ ਔਰ ਮੌਤ ਦੀ ਲੜਾਈ ਉਹ ਲੜ ਰਹੀ ਹੈ। ਪਰ ਸਵਾਲ ਇਹ ਖੜਾ ਹੁੰਦਾ ਕਿ ਆਖਿਰਕਾਰ ਪੰਜਾਬ 'ਚ ਲਾਅ ਐਂਡ ਆਰਡਰ ਕਦੋਂ ਠੀਕ ਹੋਏਗਾ? ਵਗਦੀ ਸੜਕ ਹੈ ਔਰ ਅਕਸਰ ਅੰਮ੍ਰਿਤਸਰ ਨੂੰ ਬਟਾਲਾ ਅਤੇ ਗੁਰਦਾਸਪੁਰ ਨਾਲ ਕਨੈਕਟ ਕਰਨ ਵਾਸਤੇ ਇਹ ਸੜਕ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੁਸੀਂ ਦੇਖੋ ਕਿ ਮੁੱਦਲ ਤੋਂ, ਵੇਰਕੇ ਤੋਂ ਜਦੋਂ ਅਸੀਂ ਮੁੱਦਲ ਵੱਲ ਜਾਂਦੇ ਹਾਂ ਤਾਂ ਇਹੋ ਹੀ ਰਸਤਾ ਹੈ ਜਿਹੜਾ ਕਿ ਉਸ ਨੂੰ ਕਨੈਕਟ ਕਰਦਾ ਹੈ। ਲੇਕਿਨ ਉਸ ਕਨੈਕਟ ਕਰਨ ਵਾਲੇ ਰਸਤੇ 'ਚ ਰਾਤ ਵੇਲੇ ਅਗਰ ਕੋਈ ਬੰਦਾ ਟਰੈਵਲ ਕਰ ਰਿਹਾ ਹੈ, ਕਿਉਂਕਿ ਅਗਰ ਮਾਤਾ ਵੈਸ਼ਨੋ ਦੇਵੀ ਦੀ ਗੱਲ ਕਰੀਏ, ਕਟਰੇ ਦੀ ਗੱਲ ਕਰੀਏ, ਤਾਂ ਇਹ ਰਸਤੇ ਰਾਹੀਂ ਲੋਕ ਜਾਂਦੇ ਨੇ। ਤਾਂ ਇਸ ਰਸਤੇ ਤੇ ਜਿਸ ਵੇਲੇ ਉਹ ਮੈਡਮ ਇੱਥੇ ਆ ਕੇ ਆਪਣਾ ਇੰਸਪੈਕਟਰ ਆਪਣਾ ਜੋ ਕਾਨੂੰਨ ਵਿਵਸਥਾ ਉਹਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਦੇ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇਹ ਮੰਦਭਾਗੀ ਘਟਨਾ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ। ਤਾਂ ਮਹਿਲਾ Police Inspector ਦਾ ਇਲਾਜ ਜਿਹੜਾ ਹੈ ਅੰਮ੍ਰਿਤਸਰ ਦੇ ਅਮਨਦੀਪ ਹਸਪੀਟਲ ਦੇ ਵਿੱਚ ਕੀਤਾ ਜਾ ਰਿਹਾ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ। ਤਾਂ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਤਾਂ ਘਟਨਾ ਵਾਪਰੀ ਹੈ ਸਰ, ਇੱਕ ਮਿੰਟ ਜਰਾ ਡਿਟੇਲ ਦਿਓਗੇ ਕੀ ਘਟਨਾ ਬੀਤੀ ਰਾਤ ਵਾਪਰੀ ਹੈ ਤੇ ਕੀ ਕਾਰਵਾਈ? ਸਰ, ਇੱਕ ਮਿੰਟ ਆ ਜਾਓਗੇ ਸਰ? ਕੀ ਕਾਰਵਾਈ ਕੀਤੀ ਗਈ ਜੀ ਪੁਲਿਸ ਵੱਲੋਂ? ਕਿਉਂਕਿ ਬੜਾ ਮੰਦਭਾਗੀ ਘਟਨਾ ਹੈ ਕਿ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਹੈ। ਪੁਲਿਸ ਜਿਹੜੀ ਹੈ ਲੋਕਾਂ ਦੀ ਰਾਖੀ ਮੰਨੀ ਜਾਂਦੀ ਹੈ, ਉਹਦੇ ਤੇ ਹੀ ਹਮਲਾ ਕਰਤਾ ਗਿਆ ਜੀ।
ਇਹ ਨਾ SHO ਸਾਹਿਬ ਆਪਣੇ ਜਿਹੜੇ ਨਾ ਵੇਰਕੇ ਅੱਡੇ 'ਚ ਮੌਜੂਦ ਸੀ। ਉਹਨਾਂ ਨੂੰ ਪਤਾ ਲੱਗਾ ਵੀ ਉੱਥੇ ਝਗੜਾ ਹੋਇਆ ਆਪਣਾ ਹਾਤੇ ਤੇ, ਤੇ ਉੱਥੇ ਆਪਣੇ ਦੋ ਤਿੰਨ ਮੁੰਡਿਆਂ ਨੂੰ ਸੱਟਾਂ ਲਾਈਆਂ। ਤੇ ਫਿਰ SHO ਸਾਹਿਬ ਉੱਥੇ ਪਹੁੰਚੇ, ਤੇ ਫਿਰ ਜਾਂਦਿਆਂ ਨੂੰ SHO ਸਾਹਿਬ ਦੇ ਗਲ ਪੈ ਗਏ ਜਾਣੀ। ਤੇ ਅੱਜ ਤੈਨੂੰ ਦੱਸਦੇ ਆ ਵੱਡੀ ਮੁੱਖ ਅਫਸਰ ਜਿਹੜਾ ਸਾਨੂੰ ਲੜਾਈ ਤੋਂ ਰੋਕਣ ਲਈ, ਵੀ ਮਤਲਬ ਤੂੰ ਉਹਨਾਂ ਬੰਦਿਆਂ ਦੀ ਮਦਦ ਕਰਨ ਆਈ ਜਿਹੜੀ।
ਉਹਨਾਂ ਨੇ ਕੀ ਕਿਹਾ ਪੁਲਿਸ ਨੂੰ?
ਉਹਨਾਂ SHO ਸਾਹਿਬ ਨੂੰ ਕਿਹਾ ਵੀ ਤੁਹਾਨੂੰ ਦੱਸਦੇ ਆ ਮਤਲਬ ਵੀ SHO ਜਿਹੜੀ ਤੂੰ ਤੇਰੀ ਆ, ਤਾਂ ਮਤਲਬ ਅਸੀਂ ਉਹਨਾਂ ਨੂੰ ਸੱਟਾਂ ਲਾਈਆਂ, ਤੂੰ ਸਾਨੂੰ ਰੋਕਣਾ ਹੀ ਹੈ ਜੀ। ਇਸੇ ਗੱਲ ਤੋਂ ਉਹਨਾਂ SHO ਸਾਹਿਬ ਨੂੰ ਸੱਟਾਂ ਲਾ ਦਿੱਤੀਆਂ, ਜਾਣਦੇ ਹੋਏ ਕਿ SHO ਥਾਣੇ ਦੇ ਮੁੱਖ ਅਫਸਰ ਹੈ, ਉਹਨਾਂ ਸੱਟਾਂ ਲਾ ਦਿੱਤੀਆਂ ਨੇ। ਬਾਕੀ ਇਹਦੇ ਤਫਤੀਸ਼ ਚੱਲਣ ਡਈ ਸਾਰੀ।
ਅੱਛਾ, ਹਾਂ, ਨਹੀਂ, ਉਹਨਾਂ ਨੂੰ ਪਤਾ ਸੀ ਕਿ SHO ਨੇ?
ਬਿਲਕੁਲ ਪਤਾ ਸੀ ਉਹਨਾਂ ਨੂੰ ਵੀ SHO ਨੇ। ਉਹਨਾਂ ਖੁਦ ਕਿਹਾ ਵੀ SHO, ਮਤਲਬ ਜਿਹੜਾ ਕੇਸ SHO ਸਾਹਿਬ ਨੇ ਬਿਆਨ ਦਿੱਤਾ ਵੀ ਮਤਲਬ ਵੀ ਇਹ ਮਤਲਬ ਕਿ ਉਹਨਾਂ ਮੈਨੂੰ ਇਹ ਗੱਲ ਕਹੀ ਵੀ ਤੂੰ ਬੜੀ ਮੁੱਖ ਅਫਸਰ ਬਣੀ ਆ, ਤੈਨੂੰ ਦੱਸਦੇ, ਮਜ਼ਾ ਦੱਸਦੇ ਆ ਤੈਨੂੰ ਇਸ ਗੱਲ ਦਾ, ਤੇ ਸਾਨੂੰ ਰੋਕਣ ਦਾ। ਤੇ ਇਸੇ ਹਾਲਤ ਤੇ SHO ਸਾਹਿਬ ਵੱਲੋਂ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਉਹਨਾਂ ਦੇ ਬਿਆਨ ਤੇ।
ਤੇ ਕੀ ਸੱਟਾਂ ਕੀ ਲੱਗੀਆਂ SHO madam?
ਸਾਹਿਬ ਮੈਡੀਕਲ ਜਿਹੜਾ, ਮੈਡੀਕਲ ਜਿਹੜੇ ਰਿਜ਼ਲਟ ਉਹ ਜਾਰੀ ਹੋ ਰਹੇ ਜੀ, ਉਸ ਤੋਂ ਬਾਅਦ ਸੱਟਾਂ ਦੇ ਸਾਰਾ ਵੇਰਵਾ ਹੈ।
ਇਨੀਸ਼ੀਅਲੀ ਕੀ ਪਤਾ ਲੱਗਾ ਕਿੱਥੇ ਸੱਟਾਂ ਵੱਜੀਆਂ?
ਸੱਟਾਂ ਨੇ ਸਿਰ 'ਚ ਵੀ ਹੈਗੀਆਂ ਉਹਨਾਂ ਦੇ।
ਉਹਨਾਂ ਦੇ ਬਾਂਹ ਤੇ ਵੀ ਹੈਗੀ, ਉਹਨਾਂ ਦੇ ਕੰਨ ਤੇ ਵੀ ਹੈਗੀ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਹੁਣ?
ਕਾਰਵਾਈ ਮੁਕੱਦਮਾ ਦਰਜ ਕੀਤਾ ਜੀ, ਉਹਨਾਂ ਜੋ ਅੰਡਰ ਸੈਕਸ਼ਨ ਬਣਦੀ ਉਹਨਾਂ ਤੇ ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਹੈ ਜੀ ਤੇ ਬਾਕੀ ਇਨਵੈਸਟੀਗੇਸ਼ਨ ਚੱਲਣ ਡਈ।
ਦੋਸ਼ੀ ਫੜੇ ਜਾਣਗੇ ਸਰ?
ਦੋਸ਼ੀ ਫੜੇ ਜਾਣਗੇ ਮਿੰਟੋ ਮਿੰਟ।
ਕਿੰਨੀ ਮੰਦਭਾਗੀ ਘਟਨਾ ਜੀ ਇਹ।
ਬਹੁਤ ਮਾੜੀ ਜੀ, ਬਹੁਤ ਬੁਰੀ, ਬਹੁਤ ਬੁਰੀ। ਸਭ ਕੁਝ ਹਾਂ ਬਿਲਕੁਲ ਜਾਣਦੇ ਉਹਨਾਂ ਨੇ ਐਸਐਚਓ ਸਾਹਿਬ ਤੇ ਹਮਲਾ ਕੀਤਾ, ਬਹੁਤ ਮਾੜੀ ਗੱਲ ਹੈ।
ਮਾੜੀ ਗੱਲ ਹੈ। ਕੀ ਕਾਰਵਾਈ ਹੁਣ ਲਿਆਂਦੀ?
ਬਸ ਚੱਲਣ ਦੀ ਕਾਰਵਾਈ ਚੱਲਣ ਡਈ ਜੀ, ਬਾਕੀ ਸੀਨੀਅਰ ਅਫਸਰ ਦੱਸਣਗੇ ਤੁਹਾਨੂੰ ਸਾਰੀ ਗੱਲਬਾਤ।
ਬਿਲਕੁਲ, ਤਾਂ ਤੁਸੀਂ ਵੇਖੋ ਕਿ ਇੱਥੇ ਸਾਫ਼ ਤੌਰ ਤੇ ਹਵਾਲਾ ਕੀਤਾ ਗਿਆ ਔਰ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੇ ਕਿਹਾ ਕਿ ਤੁਸੀਂ ਐਸਐਚਓ ਤੇ ਅੱਜ ਤੁਹਾਨੂੰ ਐਸਐਚਓ ਨੂੰ ਮਜ਼ਾ ਚਖਾਉਂਦੇ ਆ ਕਿ ਐਸਐਚਓ ਕੌਣ ਹੁੰਦੀ ਹੈ ਜਿਹੜੀ ਸਾਨੂੰ ਡੱਕ ਸਕੇ। ਤਾਂ ਇਸ ਤਰੀਕੇ ਨਾਲ ਇੱਕ ਵਾਰ ਜਿਹੜਾ ਹੈ ਕੀਤਾ ਗਿਆ ਔਰ ਪੁਲਿਸ ਥਾਣਾ ਮੁਖੀ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਤਾਂ ਇਸ ਤੇ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਤਾਂ ਇਸ ਦੇ ਵਿੱਚ ਜਿਹੜਾ ਹੈ ਔਨ ਡਿਊਟੀ Police Inspector ਸੀ ਜੋ ਕਿ ਮੌਕੇ ਦੇ ਉੱਤੇ ਝਗੜਾ ਛੁਡਾਉਣ ਵਾਸਤੇ ਗਏ ਤਾਂ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕੀ ਬੁਰੀ ਤਰ੍ਹਾਂ ਨਾਲ ਉਹ ਫੱਟੜ ਹੋਏ ਨੇ। ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕਦੋਂ ਹੁੰਦੀ ਹੈ, ਲੇਕਿਨ ਲੁਟੇਰਿਆਂ ਦੇ ਜਾਂ ਜਿਹੜੇ ਆਮ ਲੋਕ ਨੇ ਉਹਨਾਂ ਦੇ ਬੁਲੰਦ ਹੌਸਲੇ ਕਿਸ ਤਰੀਕੇ ਨਾਲ ਵੱਧ ਚੁੱਕੇ ਨੇ, ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਪੁਲਿਸ ਵੀ ਹੁਣ ਮਹਿਫੂਜ਼ ਨਹੀਂ ਹੈ ਤੇ ਰਾਤ ਨੂੰ ਸੜਕਾਂ ਤੇ ਚੱਲਣ ਵਾਲੇ ਲੋਕ ਕਿੰਨੇ ਕੁ ਮਹਿਫੂਜ਼ ਹੋਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।